ਤੁਸੀਂ ਜੁੜ ਚੁੱਕੇ ਹੋ ਇਸ ਸਮੇਂ ਬਾਤਾਂ ਬੋਲਦਾ ਪੰਜਾਬ ਦੇ ਨਾਲ। ਇਸ ਸਮੇਂ ਦੀ ਗੱਲ ਕਰਾਂ ਸ਼ਹਿਰ ਰਾਮਪੁਰਾ ਫੂਲ ਦੀ, ਤਾਂ ਇਸ ਸਮੇਂ ਸ਼ਹਿਰ ਰਾਮਪੁਰਾ ਫੂਲ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ ਤੇ ਬੱਸ ਸਟੈਂਡ ਦੇ ਹਾਲਾਤ ਕੀ ਨੇ, ਇਹ ਅਸੀਂ ਇੱਥੋਂ ਦੇ ਪ੍ਰਧਾਨ ਸਾਹਿਬ ਤੋਂ ਹੀ ਪੁੱਛ ਲੈਂਦੇ ਹਾਂ ਵੀ ਅੱਜ ਜੋ ਬੱਸ ਸਟੈਂਡ ਦੇ ਹਾਲਾਤ ਨੇ ਉਹ ਕਿਸ ਤਰ੍ਹਾਂ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਜਿਹੜਾ ਬੱਸ ਸਟੈਂਡ ਦੇ ਅੱਜ ਦੇ ਮੌਜੂਦਾ ਹਾਲਾਤ ਨੇ, ਇੱਥੇ ਜਿਹੜੀ ਸਾਫ਼ ਸਫਾਈ ਨੂੰ ਲੈ ਲਈਏ ਜਾਂ ਸਵਾਰੀਆਂ ਦੇ ਬੈਠਣ ਉੱਠਣ ਨੂੰ ਲੈ ਲਈਏ ਵੀ ਕਿਸ ਤਰ੍ਹਾਂ ਦੀਆਂ ਸਹੂਲਤਾਂ ਨੇ?
ਗੱਲ ਇਹ ਹੈ ਜੀ, ਬੱਸ ਸਟੈਂਡ ਦਾ ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਘੱਟੋ ਘੱਟ ਮਤਲਬ 4 ਸਾਲ ਤਾਂ ਇਹ ਸਰਕਾਰ ਦੇ ਵੱਲ ਦੇਖਦਿਆਂ ਨੂੰ ਹੋ ਗਏ, ਕਿਉਂਕਿ ਪਹਿਲੀ ਸਰਕਾਰ ਨੇ 3.5 ਕਰੋੜ ਰੁਪਏ ਦਾ, 350 ਕਰੋੜ ਰੁਪਏ ਦਾ ਮਤਲਬ ਇੱਥੇ ਬਜਟ ਰੱਖਿਆ ਸੀਗਾ ਬੱਸ ਸਟੈਂਡ ਦਾ ਨਵੀਨੀਕਰਨ ਵਾਸਤੇ। ਚਲੋ ਉਦੋਂ ਚੋਣ ਜਾਬਤਾ ਲੱਗ ਗਿਆ, ਉਸ ਤੋਂ ਬਾਅਦ ਕੰਮ ਰੁਕ ਗਿਆ। ਉਸ ਤੋਂ ਬਾਅਦ ਸਾਨੂੰ ਵੀ ਆਸ ਸੀਗੀ ਵੀ ਨਵੀਂ ਸਰਕਾਰ ਆਈ ਆ, ਨਵੀਂ ਸਰਕਾਰ ਤੋਂ ਕੁਝ ਆਸਾਂ ਉਮੀਦਾਂ ਹੁੰਦੀਆਂ ਹੀ ਨੇ। ਨਵੀਂ ਸਰਕਾਰ ਨੇ ਕੰਮ ਚਲਾਇਆ। ਇਧਰਲੀ ਸਾਈਡ ਹੈ ਜਿਹੜੀ, ਮਤਲਬ ਸ਼ੈੱਡ ਨਵੇਂ ਪਾਏ ਇਹਨਾਂ ਨੇ, ਸ਼ੈੱਡ ਨਵੇਂ ਪਾ ਤੇ ਇਹਨਾਂ ਦਾ ਲੈਂਟਰ ਪੈ ਗਿਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਫਰਸ਼ ਲੱਗਣਾ ਸੀ ਉੱਚਾ ਹੋ ਕੇ। ਆਹ ਤੁਸੀਂ ਦੇਖਦੇ ਹੋ ਐਡਾ ਵੱਡਾ ਢੇਰ ਜਿਹੜਾ ਲੱਗਿਆ ਹੈ, ਇਹਨੂੰ ਘੱਟੋ ਘੱਟ 2 ਸਾਲ ਹੋ ਗਏ, ਕਿਉਂਕਿ ਅਸੀਂ ਹਰ ਸਾਲ ਸਾਰੇ ਟਰਾਂਸਪੋਰਟਰ ਅਸੀਂ ਆਪਣੇ ਦਫ਼ਤਰ ਦੇ ਵਿੱਚ ਨਵੇਂ ਸਾਲ ਦੀ ਆਮਦ ਨੂੰ ਮੁੱਖ ਰੱਖਦੇ ਹਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ।
ਹਾਂਜੀ।
ਉਦੋਂ ਵੀ ਅਸੀਂ ਸਫਾਈ ਵਾਸਤੇ ਇਹਨੂੰ ਪਾਸੇ ਕੀਤਾ ਸੀਗਾ ਢੇਰ ਨੂੰ। ਇਹ 1 ਸਾਲ ਹੋ ਗਿਆ, ਹੁਣ ਦੁਬਾਰਾ ਵੀ ਸਾਡਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਹੈਗਾ, ਇਹ ਢੇਰ ਉੱਥੇ ਦਾ ਉੱਥੇ ਹੀ ਪਿਆ ਹੈ। ਦੂਜੀ ਗੱਲ, ਪਹਿਲੀ ਗੱਲ ਤਾਂ ਸਫਾਈ ਦੀ ਆ। ਜਿੰਨੇ ਵੀ ਗੇਟ ਮਤਲਬ ਬੱਸ ਸਟੈਂਡ ਦੇ ਪਾਸਿਆਂ ਤੋਂ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਦੁਕਾਨਦਾਰਾਂ ਵਾਲੇ ਪਾਸੇ ਤੋਂ ਜਿਹੜੇ ਵੀ ਲੋਕ ਮਤਲਬ ਬਾਜ਼ਾਰ 'ਚ ਜਾਂਦੇ ਆ, ਉਹ ਕੂੜਾ ਵੀ ਸਿੱਟ ਜਾਂਦੇ ਨੇ।
ਕਿੰਨੇ ਕੁ ਗੇਟ ਨੇ ਜੀ ਬਾਜ਼ਾਰ ਦੇ ਵਿੱਚ?
ਇਹਦੇ ਚਾਰ ਗੇਟ ਨੇ ਜੀ। ਮੇਨ ਗੇਟ ਇਧਰਲੇ ਪਾਸੇ ਰੱਖਿਆ, ਉਹਦੇ ਸਾਹਮਣੇ ਹੈ ਜੀ। ਚਾਰੇ ਦਿਸ਼ਾ ਦੇ ਚਾਰੇ ਗੇਟ ਨੇ। ਚਾਰੇ ਪਾਸਿਆਂ ਤੋਂ ਹੀ ਮਤਲਬ ਇੱਥੋਂ ਆਉਣ ਜਾਣ ਦਾ ਰਸਤਾ ਲੋਕਾਂ ਦਾ ਹੈਗਾ। ਪਹਿਲੀ ਗੱਲ ਤਾਂ ਇਹ ਹੈ ਵੀ ਇੱਥੇ ਕੋਈ ਸੇਫਟੀ ਨਹੀਂ। ਅਸੀਂ ਰਾਤ ਦੇ ਸਮੇਂ ਵੀ ਇੱਥੇ ਬੱਸਾਂ ਸਾਡੀਆਂ ਸਟੇ ਕਰਦੀਆਂ ਸੀ, ਸਟੇ ਕਰਦੀਆਂ ਸੀ। ਅਸੀਂ ਕਮੇਟੀ ਨੂੰ ਕਿਹਾ ਸੀਗਾ ਵੀ ਐਂ ਕਰਕੇ ਗੇਟ ਬੰਦ ਕਰੋ, ਪਰਚੀ ਸਾਡੇ ਤੋਂ ਰਾਤ ਦੀ ਲਿਆ ਕਰੋ ਤੇ ਬੱਸਾਂ ਸਾਡੀਆਂ ਅਸੀਂ ਅੰਦਰ ਲਾਇਆ ਕਰਾਂਗੇ, ਤੁਹਾਨੂੰ ਵੀ ਆਮਦਨ ਹੋਵੇਗੀ ਤੇ ਸਾਡਾ ਵੀ ਮਤਲਬ ਕਿਸੇ ਬਾਹਰ ਨਾ ਸਾਨੂੰ ਕਿਤੇ ਜਾਣਾ ਪਵੇ। ਉਹਦੇ 'ਚ ਕੀ ਹੋਇਆ ਜੀ, ਅਸੀਂ ਬੱਸਾਂ ਇੱਥੇ ਲਾਉਣ ਲੱਗ ਗਏ, ਇਹਨਾਂ ਨੇ ਕੋਈ ਇੰਤਜ਼ਾਮ ਗੇਟਾਂ ਦਾ ਨਹੀਂ ਕੀਤਾ, ਕੋਈ ਚੌਂਕੀਦਾਰ ਦਾ ਨਹੀਂ ਕੀਤਾ। ਸਾਡੇ ਫਿਰ ਬੱਸਾਂ ਦੇ ਬੈਟਰੀ ਵਗੈਰਾ ਤੇ LCDਆਂ ਵਗੈਰਾ, ਜੈਕ ਰਾਡ ਪਾਨੇ, ਇਸ ਤਰ੍ਹਾਂ ਦੇ ਜਿਹੜੇ ਵੀ ਕੋਈ ਮਤਲਬ ਵੀ ਸਾਡਾ ਪਾਰਟਸ ਹੁੰਦਾ ਸੀਗਾ, ਉਹ ਬੱਸਾਂ ਦੇ ਵਿੱਚੋਂ ਚੋਰੀ ਹੋਣ ਲੱਗ ਗਿਆ। ਫਿਰ ਉਸ ਤੋਂ ਬਾਅਦ ਅਸੀਂ ਬੱਸਾਂ ਬੱਸ ਸਟੈਂਡ ਦੇ ਵਿੱਚੋਂ ਬਾਹਰ ਲਾਉਣ ਲੱਗ ਗਏ, ਕੋਈ ਆਪਣੇ ਜਗ੍ਹਾ, ਕੋਈ ਕਿਸੇ ਮਤਲਬ ਪੈਟਰੋਲ ਪੰਪ ਤੇ, ਕਿਵੇਂ ਵੀ ਇਸ ਤਰ੍ਹਾਂ ਨਾਲ ਕਰਨ ਲੱਗ ਗਏ। ਦੂਜੀ ਗੱਲ ਇਹ ਹੈ ਵੀ ਇੱਥੇ ਪਾਣੀ ਦਾ, ਹੁਣ ਚਲੋ ਸਰਦੀ ਦਾ ਮੌਸਮ ਆ ਗਿਆ, ਗਰਮੀ ਦੇ ਵਿੱਚ ਇੱਥੇ ਕੋਈ ਪਾਣੀ ਦਾ ਪੀਣ ਦਾ ਪ੍ਰਬੰਧ ਨਹੀਂਗਾ।
ਪਾਣੀ ਉਹ ਸਾਈਡ ਤੇ ਲੱਗਿਆ ਵਾ ਇੱਕ ਆਰਓ, ਉਹਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ, ਨਾ ਉਹਦਾ ਇਹ ਪਤਾ ਲੱਗਦਾ ਕਿਸ ਟਾਈਮ ਤੇ ਉਹ ਚੱਲਦਾ, ਕਿਸ ਟਾਈਮ ਤੇ ਬੰਦ ਹੈ। ਕਿਉਂਕਿ ਲੋਕ ਆਉਂਦੇ ਨੇ ਬਾਹਰੋਂ, ਜਿਹੜੀ ਵੀ ਕਿਸੇ ਪਾਸੋਂ ਇਧਰੋਂ ਗੇਟ ਤੋਂ ਸਵਾਰੀ ਆਉਂਦੀ ਹੈ, ਉਹ ਭੱਜ ਨੱਠ ਕੇ ਦੇਖ ਕੇ ਬੱਸ ਚੜ੍ਹ ਜਾਂਦਾ ਵੀ ਕੋਈ। ਦੂਜਾ ਬਾਥਰੂਮਾਂ ਦਾ ਜੀ।
ਜੇ ਗਰਮੀਆਂ ਦੇ ਵਿੱਚ, ਮੈਂ ਉਸ ਤੋਂ ਪਹਿਲਾਂ ਇੱਕ ਸਵਾਲ ਕਰਦਾ, ਗਰਮੀਆਂ ਦੀ ਗੱਲ ਕਰ ਲਈਏ, ਇੱਥੇ ਪੱਖੇ ਜਿਹੜੇ ਹੁਣ ਸਰਦੀਆਂ ਕਰਦੇ ਕਰਕੇ ਉਤਾਰੇ ਗਏ ਨੇ ਜਾਂ ਪਹਿਲਾਂ ਤੋਂ ਹੀ ਨਹੀਂ ਹੈਗੇ?
ਨਹੀਂ ਨਹੀਂ ਜੀ, ਇੱਥੇ ਪੱਖੇ ਲੱਗੇ ਨਹੀਂ ਹੈ। ਪੱਖਿਆਂ ਦਾ ਕੋਈ ਪ੍ਰਬੰਧ ਨਹੀਂ ਹੈ ਇੱਥੇ।
ਇਹ ਪੱਖੇ ਜਿਹੜੇ ਪਹਿਲਾਂ ਤੋਂ ਹੀ ਲੱਗੇ ਹੀ ਨਹੀਂ ਹੈ?
ਲੱਗੇ ਨਹੀਂ ਹੈ ਜੀ, ਇੱਥੇ ਕੋਈ ਪੱਖੇ ਨਹੀਂ ਲੱਗੇ ਹੋਏ ਕੋਈ। ਦੇਖੋ ਤੁਸੀਂ ਉਧਰਲੇ ਪਾਸੇ ਬੈਠਣ ਨੂੰ ਵੀ ਉਹ ਕੋਈ ਬਾਹਰੋਂ ਆ ਕੇ ਬੰਦੇ ਨੇ ਮਤਲਬ ਕੋਈ ਚੇਅਰਾਂ ਲਾਤੀਆਂ ਦੋ ਚਾਰ, ਕੋਈ ਇੱਥੇ ਬੈਠਣ ਵਾਸਤੇ ਕੋਈ ਇੱਥੇ ਚੇਅਰ ਨਹੀਂ ਲੱਗੀ ਹੋਈ, ਕੋਈ ਕਿਸੇ ਕਿਸਮ ਦਾ ਕੋਈ ਬੈਂਚ ਨਹੀਂ ਲੱਗਿਆ ਹੋਇਆ। ਸਵਾਰੀਆਂ ਆਉਂਦੀਆਂ ਵਿਚਾਰੀਆਂ, ਜਾਂ ਤਾਂ ਸਾਡਾ ਦਫ਼ਤਰ ਬਣਿਆ ਇਹਦੇ ਅੱਗੇ, ਮਤਲਬ ਜਿਹੜੀ ਵੀ ਆ ਬਣੀ ਵੀ ਹੈ, ਇੱਧਰ ਬੈਠੇ ਨੇ, ਇਸ ਤਰ੍ਹਾਂ ਨਾਲ ਆ ਕੇ ਵਿਚਾਰੇ ਬੈਠ ਜਾਂਦੇ ਨੇ। ਗਰਮੀ 'ਚ ਵੀ ਇੱਥੇ ਹੀ ਇਹਨਾਂ ਨੇ ਮਤਲਬ ਵੀ ਸਾਰੀ ਧੁੱਪ ਨਿਕਲ ਜਾਂਦੀ ਹੈ ਇਹਨਾਂ ਦੇ ਸਿਰ ਤੋਂ ਦੀ, ਤੇ ਸਰਦੀ 'ਚ ਤਾਂ ਚਲੋ ਹੁਣ ਹੈਗਾ ਹੀ ਆ।
ਜਿਵੇਂ ਕਿ ਤੁਸੀਂ ਬਾਥਰੂਮ ਦੀ ਸੁਵਿਧਾ ਦੀ ਗੱਲ ਕਰਨ ਲੱਗੇ ਸੀ, ਬਾਥਰੂਮ ਦੀ ਸੁਵਿਧਾ ਹੈ ਪ੍ਰੋਪਰ?
ਬਾਥਰੂਮ ਦੀ ਸੁਵਿਧਾ ਹੈ ਜੀ, ਉਹਦੇ ਵਿੱਚ ਤਕਰੀਬਨ ਪਾਣੀ ਦੀ ਉੱਥੇ ਕੋਈ ਇੰਤਜ਼ਾਮ ਨਹੀਂ ਹੁੰਦਾ। ਇਹਨਾਂ ਦੇ ਉੱਥੇ ਮੋਟਰ ਲੱਗੀ ਵੀ ਆ, ਮੋਟਰ ਉਹ ਤਕਰੀਬਨ ਹੀ ਸੜੀ ਹੋਈ ਹੁੰਦੀ ਹੈਗੀ। ਉਹਦੇ 'ਚ ਇੰਨਾ ਬਦਬੂ ਮਾਰਦਾ, ਬੁਰਾ ਹਾਲ ਹੈ। ਕਿਉਂਕਿ ਪਿੱਛੇ ਜੇ ਇੱਧਰ ਪਰਲੀ ਸਾਈਡ ਤੇ ਉਹਨਾਂ ਦਾ ਹੈਗਾ ਨਿਕਾਸੀ, ਉਧਰਲੇ ਮਹੱਲੇ ਵਾਲੇ ਲੋਕਾਂ ਨੇ ਵੀ ਇਹਦੇ ਇਤਰਾਜ਼ ਜਤਾਇਆ ਸੀਗਾ ਵੀ ਉਹਦੀ ਸਾਫ਼ ਸਫਾਈ ਕਰੋ ਚੰਗੀ ਤਰ੍ਹਾਂ ਨਾਲ, ਤੁਸੀਂ ਉਹਦੇ 'ਚ ਪਾਣੀ ਸੁੱਟੋ, ਉਹਦੀ ਸਫਾਈ ਹੋਵੇ, ਪਰ ਉਹ ਵੀ ਉੱਥੇ ਦਾ ਉੱਥੇ ਹੀ ਖੜਾ ਜੀ।
ਨਹੀਂ, ਉੱਥੇ ਸਫਾਈ ਸੇਵਕ ਹੈ?
ਸਫਾਈ ਸੇਵਕ ਹੈ ਜੀ, ਪਰ ਉੱਥੇ ਪਾਣੀ ਨਹੀਂ ਹੁੰਦਾ, ਸਫਾਈ ਕੀ ਕਰੂਗੀ ਉਹਦੇ ਵਿੱਚ? ਪਾਣੀ ਦਾ ਬਹੁਤ ਮਤਲਬ ਘਾਟ।
ਪਾਣੀ ਤਾਂ ਹੁਣ ਦੇਖਿਆ ਗਿਆ ਬੱਸ ਅੱਡਿਆਂ ਦੇ ਵਿੱਚ ਦੇਖੀਏ ਜਾਂ ਪਾਣੀ ਤਾਂ ਜਿਹੜਾ ਤਾਹਾ ਡੁੱਲ ਰਿਹਾ ਹੁੰਦਾ, ਟੂਟੀਆਂ ਲੀਕ ਹੁੰਦੀਆਂ ਨੇ, ਬੁਰਾ ਹਾਲ ਹੁੰਦਾ ਪਾਣੀ ਦਾ, ਤਾਂ ਪੈਰਾਂ ਦੇ ਥੱਲੇ ਕੀ ਕਹਿੰਦੇ ਹੁੰਦੇ ਆ, ਦਰਿਆ ਚੱਲੇ ਪਏ ਹੁੰਦੇ ਆ।
ਨਹੀਂ ਜੀ ਨਹੀਂ, ਇੱਥੇ ਇਸ ਤਰ੍ਹਾਂ ਦਾ ਕੁਝ ਨਹੀਂ ਦੇਖਣ ਨੂੰ ਮਿਲੂਗਾ। ਤੁਸੀਂ ਸਾਰੇ ਬੱਸ ਸਟੈਂਡ ਦਾ ਚੱਕਰ ਲਾਓ, ਤੁਹਾਨੂੰ ਪਾਣੀ ਕਿਤੇ ਵੀ ਨਹੀਂ ਦਿਸੂਗਾ ਇੱਥੇ। ਪਾਣੀ ਦਾ ਤਾਂ ਬੁਰਾ ਹਾਲ ਹੀ ਹੈ ਇੱਥੇ।
ਠੀਕ ਹੈ। ਜੇ ਗੱਲ ਕਰ ਲਈਏ ਸਾਫ਼ ਸਫਾਈ ਦੀ, ਜਿਵੇਂ ਕਿ ਇੱਥੇ ਆਪਾਂ ਚਾਰੇ ਸਾਈਡਾਂ ਦੇ ਉੱਤੇ ਪਲਾਸਟਿਕ ਦੇ ਲਿਫਾਫੇ ਖਿਲਰੇ ਹੋਏ ਦੇਖ ਰਹੇ ਹਾਂ, ਇਹਨਾਂ ਨੂੰ ਫਿਰ ਸਫਾਈ ਕੌਣ ਕਰਦਾ ਕਿ ਇੱਥੇ ਕੋਈ ਵੀ ਨਹੀਂ ਬੋੜਦਾ?
ਸਫਾਈ ਇੱਥੇ ਕੋਈ ਨਹੀਂ ਆਉਂਦਾ ਜੀ, ਕਿਤੇ ਨਾ ਕਿਤੇ ਕਿਤੇ ਇਹਨਾਂ ਨੂੰ ਜਾਗ ਆ ਜਾਂਦੀ ਹੈ, ਜਾਂ ਤਾਂ ਇਹ ਲਾ ਲਓ ਤੁਸੀਂ ਵੀ ਇੱਕ ਵਾਰੀ ਮਤਲਬ ਗੇੜਾ ਮਾਰਦੇ ਆ ਇੱਥੇ। ਹੁਣ ਦੇਖੋ, ਸਫਾਈ ਤਾਂ ਪਬਲਿਕ ਮਤਲਬ ਪਲੇਸ ਹੈ ਇਹ, ਹਰ ਟਾਈਮ ਹੀ ਕੋਈ ਬੱਚੇ ਆ ਗਏ, ਉਹਨਾਂ ਨੇ ਮਤਲਬ ਕੁਝ ਖਾ ਪੀ ਕੇ ਸਿੱਟਤਾ, ਕੋਈ ਲਿਫਾਫੇ ਸਿੱਟ ਤੇ, ਕੋਈ ਹੋਰ ਹੈ। ਸਫਾਈ ਤਾਂ ਹੁਣ ਮਤਲਬ ਵੀ ਹਰ ਟਾਈਮ ਹੀ ਇੱਥੇ ਪੱਕੇ ਬੰਦੇ ਚਾਹੀਦੇ ਆ, ਤਾਂ ਸਫਾਈ ਤਾਂ ਫੇਰ ਹੀ ਪ੍ਰੋਪਰ ਹੋਊਗੀ ਨਾ ਜੀ। ਵੀ ਉਹ ਇੱਕ ਵਾਰੀ ਆਉਂਦੇ ਦੁਪਹਿਰੇ।
ਕਿਤੇ ਨਾ ਕਿਤੇ ਜਿਹੜੇ ਸਾਡੇ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਪਬਲਿਕ ਸਟੇਸ਼ਨ ਜਿੰਨੇ ਵੀ ਹੋ ਗਏ, ਇਹ ਕਿਤੇ ਨਾ ਕਿਤੇ ਦੇਸ਼ ਦਾ ਜਿਹੜਾ ਮੁਹਾਂਦਰਾ ਉਹਦੀ ਇੱਕ ਤਸਵੀਰ ਹੁੰਦੇ ਨੇ। ਪਰ ਇੱਥੋਂ ਸਾਡੇ ਜਿਹੜਾ ਹੈਗਾ, ਇੱਥੋਂ ਦੀ ਸਫਾਈ ਦੇਖ ਕੇ ਲੱਗਦਾ ਵੀ ਅਸੀਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿੱਧਰ ਨੂੰ ਲਿਜਾ ਰਹੇ ਹਾਂ, ਕੀ ਉਹਨਾਂ ਨੂੰ ਅਸੀਂ ਕੀ ਸੰਦੇਸ਼ ਦੇ ਰਹੇ ਹਾਂ। ਇਹ ਸਾਡਾ ਮੇਨ ਮਕਸਦ ਆ, ਕਿਉਂਕਿ ਅਸੀਂ ਗੰਦਗੀ ਦੇ ਖਿਲਾਫ ਜੋ ਵੀ ਸਾਡੇ ਦੇਸ਼ ਦੇ ਵਿੱਚ ਖਿੱਲਰ ਰਹੀ ਆ, ਉਹਦੇ ਖਿਲਾਫ ਆਵਾਜ਼ ਚੁੱਕਣਾ ਸਾਡਾ ਫਰਜ਼ ਹੈ। ਤੇ ਪਰ ਤੁਸੀਂ ਇੱਥੇ ਬੈਠ ਕੇ ਵੀ ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ ਵੀ ਤੁਸੀਂ ਕੋਈ ਆਵਾਜ਼ ਕਿਉਂ ਨਹੀਂ ਉਠਾ ਰਹੇ?
ਸਾਡਾ ਤਾਂ ਸਰ ਇਹ ਹੈ ਵੀ ਅਸੀਂ ਬਹੁਤ ਵਾਰ ਕਮੇਟੀ ਕੋਲੇ ਜਾਂਦੇ ਆ, ਉਹਨਾਂ ਨੂੰ ਅਸੀਂ ਪ੍ਰੋਪਰ ਕਹਿ ਕੇ ਆਉਂਦੇ ਹਾਂ ਵੀ ਇਹਦੀ ਸਫਾਈ ਤਕਰੀਬਨ ਬੰਦੇ ਪੱਕੇ ਲੱਗੇ ਹੋਣ ਇਹਦੇ ਵਿੱਚ, ਵੀ ਦੋ ਤਿੰਨ ਬੰਦੇ ਹੋਣ, ਉਹ ਜਦੋਂ ਵੀ ਕਿਤੇ ਗੰਦ ਪੈਂਦਾ, ਲਿਫਾਫੇ ਖਿੱਲਰਦੇ ਆ, ਕੁਝ ਵੀ ਆਉਂਦਾ ਗਾ, ਮਤਲਬ ਉਹਨੂੰ ਨਾਲ ਦੀ ਨਾਲ ਚੁੱਕਿਆ ਜਾਵੇ। ਪਰ ਗੱਲ ਇਹ ਹੈ ਵੀ ਇੱਥੇ ਤਾਂ ਕੀ ਸਫਾਈ ਹੋਣੀ ਹੈ? ਸਫਾਈ ਤਾਂ, ਗੰਦ ਤਾਂ ਬਾਹਰੋਂ ਆ ਕੇ ਬੱਸ ਅੱਡੇ ਦੇ ਵਿੱਚ ਡਿੱਗ ਜਾਂਦਾ ਗਾ।
ਅੱਛਾ, ਬਾਹਰੋਂ ਜਿਹੜਾ ਹੈਗਾ ਉਹ ਵੀ ਇੱਥੇ ਸੁੱਟਣ ਦੇ ਕੀਤੇ ਜਾਂਦੇ ਆ।
ਇੱਥੇ ਆ ਕੇ ਬੱਸ ਸਟੈਂਡ ਨਹੀਂ ਸਰ ਇਹ ਤਾਂ।
ਤੁਸੀਂ ਕਿਤੇ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਬੱਸ ਸਟੈਂਡ ਨਹੀਂ, ਇਹ ਇੱਕ ਤਰ੍ਹਾਂ ਦਾ ਡੰਪ ਬਣਿਆ ਹੋਇਆ ਇਹ ਤਾਂ।
ਨਹੀਂ ਨਹੀਂ, ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇੱਥੋਂ?
ਅਸੀਂ ਤਾਂ ਹੁਣ ਅਸੀਂ ਕੀ ਕਰ ਸਕਦੇ ਹਾਂ ਜੀ? ਅਸੀਂ ਤਾਂ ਦੇਖੋ, ਡਰਾਈਵਰ ਕੰਡਕਟਰ ਸਾਡੇ ਆਉਂਦੇ ਨੇ, ਉਹ ਪਿੱਛੇ ਬੈਠ ਜਾਂਦੇ, 10 ਮਿੰਟ ਚਾਹ ਪਾਣੀ ਪੀਤਾ ਜਾਂ ਹੋਰ ਹੈ। ਸਾਡਾ ਇੱਥੇ ਦਫ਼ਤਰ ਸਾਈਡ ਤੇ ਦਫ਼ਤਰ ਬਣਿਆ ਹੈ।
ਕੀ ਕਰਾਂਗੇ? ਸੁਣਵਾਈ ਹੈ ਨਹੀਂ।
ਸੁਣਵਾਈ ਹੈ ਨਹੀਂ ਜੀ।
ਸੁਣਵਾਈ ਹੈ ਨਹੀਂ।
ਬਹੁਤ ਵਾਰੀ ਅਸੀਂ ਮਤਲਬ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ, ਕਮੇਟੀ ਨੂੰ, ਪਰ ਨਹੀਂ ਸਾਡੀ ਕੋਈ ਸੁਣਵਾਈ ਹੁੰਦੀ। ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਅਸੀਂ ਸਾਰੇ ਟਰਾਂਸਪੋਰਟਰ, ਸਾਰੇ ਡਰਾਈਵਰ ਕੰਡਕਟਰ, ਸਮੂਹ ਸਟਾਫ ਬੱਸ ਸਟੈਂਡ ਦਾ ਹਰ ਸਾਲ ਅਸੀਂ ਮਤਲਬ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਆ। ਉਦੋਂ ਸਾਨੂੰ ਸਾਰੇ ਬੰਦੇ ਲਾ ਕੇ ਅਸੀਂ ਆਪ ਸਫਾਈ ਕਰਦੇ ਆ। 3 ਦਿਨ ਅਸੀਂ ਆਪ ਕੰਟਰੋਲ ਰੱਖਦੇ ਆ ਵੀ ਆਪਾਂ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਹੈ, ਆਪਾਂ ਨੂੰ ਸਫਾਈ ਰੱਖਣੀ ਚਾਹੀਦੀ ਆ। ਪਰ ਜਦੋਂ ਤਿੰਨਾਂ ਦਿਨਾਂ ਤੋਂ ਅਸੀਂ ਬਾਹਰ ਚਲੇ ਜਾਂਦੇ ਹਾਂ, ਉੱਥੇ ਇਹੀ ਬੁਰਾ ਹਾਲ ਹੋ ਜਾਂਦਾ ਜੀ।
ਕੀ ਸਮੱਸਿਆ?
ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੇ ਵਹੀਕਲ ਵੜਦੇ ਆ ਅੰਦਰ, ਮੋਟਰਸਾਈਕਲ, ਕਾਰਾਂ, ਜਿੱਥੇ ਬੱਸਾਂ ਲੱਗਦੀਆਂ ਉੱਥੇ ਲੌਕ ਕਰਕੇ ਆਪ ਬਠਿੰਡੇ ਨੂੰ ਚੜ੍ਹ ਜਾਂਦੇ ਆ। ਸਾਰਾ ਦਿਨ ਅਸੀਂ ਤੰਗ ਹੋਈ ਜਾਂਦੇ ਹਾਂ। ਹੁਣ ਵੀ ਗੱਡੀ ਖੜੀ ਆ, ਵੀਡੀਓ ਬਣਾ ਲਓ ਭਾਵੇਂ ਦੀ ਆ।
ਬਾਕੀ ਹੋਰ ਹੈ ਨਾ ਜੀ, ਜੇ ਕੋਈ ਇਸ ਤਰ੍ਹਾਂ ਦੀ ਵਹੀਕਲ ਮਤਲਬ ਖੜਾ ਹੁੰਦਾ ਹੈ, ਉਹਦੇ ਨਾਲ ਬੱਸ ਟੱਚ ਕਰ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਅਸੀਂ ਗੁਨਾਹਗਾਰ ਹੋ ਜਾਂਦੇ ਹਾਂ, ਕਿਉਂਕਿ ਬੱਸ ਦਾ ਕਸੂਰ ਹੋ ਜਾਂਦਾ ਵੀ ਉਹ ਵੱਡੀ ਚੀਜ਼ ਹੈਗੀ। ਉਹ ਇਸ ਤਰ੍ਹਾਂ ਦੀ ਸਾਨੂੰ ਬਹੁਤ ਸਮੱਸਿਆ ਆਉਂਦੀਆਂ। ਕਈ ਵਾਰੀ ਹੁਣ ਡਰਾਈਵਰ ਨੂੰ ਨਹੀਂ ਪਤਾ ਲੱਗਦਾ, ਬੈਕ ਕਰਦੇ ਆ, ਪਿੱਛੇ ਕਾਊਂਟਰ ਤੇ ਕੋਈ ਵਹੀਕਲ ਖੜਾ, ਮੋਟਰਸਾਈਕਲ ਖੜਾ ਜਾਂ ਕਾਰ, ਇਸ ਤਰ੍ਹਾਂ ਦੇ ਬਹੁਤ ਹਾਦਸੇ ਵੀ ਵਾਪਰਦੇ ਨੇ ਸਾਡੇ ਨਾਲ।
ਜਿਹੜੇ ਮਤਲਬ ਕਿ ਅਣਅਧਿਕਾਰਤ ਨੇ।
ਜਦੋਂ ਡਰਾਈਵਰ ਨੇ ਕਈ ਵਾਰੀ ਕੰਡਕਟਰ ਕਿਸੇ ਪਾਸੇ ਦਫ਼ਤਰ ਵੀ ਸਾਫ਼ ਫਰੋਣ ਵਗ ਗਿਆ ਜਾਂ ਹੋਰ ਡਰਾਈਵਰ ਨੇ ਗੱਡੀ ਬੈਕ ਲਾਉਣੀ ਹੈ ਤਾਂ ਉੱਥੇ ਵਹੀਕਲ ਖੜਾ ਹੈ, ਉਹਨੇ ਇਹ 'ਚ ਕਿਉਂ ਮਾਰਿਆ? ਉਹਨਾਂ ਦਾ ਕੋਈ ਇੱਥੇ ਹੁਣ ਹੱਕ ਨਹੀਂ ਬਣਦਾ ਜੀ, ਉਹਦਾ ਮਤਲਬ ਹੀ ਨਹੀਂ। ਬੱਸ ਸਟੈਂਡ ਹੈ ਜੀ, ਨਾ ਕਾਰ ਸਟੈਂਡ, ਨਾ ਮੋਟਰਸਾਈਕਲ ਸਟੈਂਡ।
ਠੀਕ ਹੈ ਜੀ।
ਦੂਸਰਾ ਇਹ ਹੈ ਵੀ ਮਤਲਬ ਜਿਹੜਾ ਹੈਗਾ ਨਾ ਬੱਸ ਸਟੈਂਡ ਦਾ ਰਸਤਾ ਜੀ, ਉਹਦੇ 'ਚ ਵੀ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ, ਕਿਉਂਕਿ ਟੀ ਪੁਆਇੰਟ ਤੋਂ ਬੱਸ ਸਟੈਂਡ ਨੂੰ ਬੱਸਾਂ ਆ ਕੇ ਵੜਦੀਆਂ, ਨਿਕਲਦੀਆਂ ਜੀ।
ਜਿਵੇਂ ਟੀ ਪੁਆਇੰਟ ਤੋਂ ਬੱਸਾਂ
ਉਹਦੇ ਵਿੱਚ ਐ ਵੀ ਮਤਲਬ ਦੋਨੇ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਵਹੀਕਲ ਲਾ ਕੇ ਚਲੇ ਜਾਂਦੇ, ਮੋਟਰਸਾਈਕਲ, ਕਾਰਾਂ ਵਗੈਰਾ। ਹੁਣ ਐ ਕਿ ਬੱਸਾਂ ਦਾ ਟਾਈਮ ਥੋੜਾ ਹੁੰਦਾ ਹੈ, ਉਹਨਾਂ ਨੇ ਅੰਦਰ ਵੀ ਆਉਣਾ, ਬਾਹਰ ਵੀ ਨਿਕਲਣਾ ਹੈ, ਫਿਰ ਉਹ ਜਦੋਂ ਕੋਈ ਹੁੰਦਾ ਉਹ ਹਾਰਨ ਮਾਰਦੇ ਤਾਂ ਉਹ ਵੀ ਅਸੀਂ ਗੁਨਾਹਗਾਰ ਹੋ ਜਾਂਦੇ, ਕਿਉਂਕਿ ਜਦੋਂ ਰਸਤਾ ਨਹੀਂ ਮਿਲਦਾ ਡਰਾਈਵਰਾਂ ਦੀ ਪ੍ਰੋਬਲਮ ਹੁੰਦੀ ਹੈ। ਹਾਰਨ ਮਾਰਨਾ ਕੋਈ ਜਾਇਜ਼ ਨਹੀਂ, ਨਜਾਇਜ਼ ਹੈ, ਪਰ ਗੱਲ ਇਹ ਹੈ ਵੀ ਹੁਣ ਉਹ ਕੀਤਾ ਕੀ ਜਾਵੇ, ਜਦੋਂ ਰਸਤਾ ਨਹੀਂ ਮਿਲਦਾ ਤਾਂ ਪ੍ਰੋਬਲਮ ਆਉਂਦੀ ਹੈ ਜੀ।
ਸੋ ਦੋਸਤੋ, ਜੇ ਗੱਲ ਕਰੀਏ ਰਾਮਪੁਰਾ ਫੂਲ ਦੇ ਬੱਸ ਸਟੈਂਡ ਦੀ, ਹਾਲਾਂਕਿ ਇਕੱਲੇ ਰਾਮਪੁਰਾ ਫੂਲ ਦੀ ਨਾ ਲੈ ਲਈਏ, ਪੂਰੇ ਪੰਜਾਬ ਦੀ, ਪੂਰੇ ਭਾਰਤ ਦੀ ਗੱਲ ਕਰੀਏ, ਸਾਫ਼ ਸਫਾਈ ਨੂੰ ਲੈ ਕੇ ਕਦੇ ਸਵੱਛ ਅਭਿਆਨ ਚੱਲਦੇ ਨੇ, ਕਿਤੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਜੇ ਤੁਹਾਨੂੰ ਅਸਲ ਤਸਵੀਰਾਂ ਗਰਾਊਂਡ ਲੈਵਲ ਦੀਆਂ ਦਿਖਾ ਦਈਏ ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਜਿਹੜੀ ਪਬਲਿਕ ਸਟੇਸ਼ਨਾਂ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਸਿਸਟਮ ਆ, ਉਹ ਕਿਸ ਤਰ੍ਹਾਂ ਦਾ ਚੱਲ ਰਿਹਾ, ਕਿਸ ਤਰ੍ਹਾਂ ਦੀ ਸਾਫ਼ ਸਫਾਈ ਆ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਗੀਆਂ। ਸੋ ਇਹਨਾਂ ਗੱਲਾਂ ਤੇ ਗੌਰ ਕਰਨ ਦੀ ਲੋੜ ਆ। ਜੇਕਰ ਅੱਜ ਅਸੀਂ ਸਫਾਈ ਰੱਖਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਤੋਂ ਕੁਝ ਚੰਗੇ ਸਬਕ ਲੈਣਗੀਆਂ। ਸੋ ਬੱਸ ਅੱਡਾ ਦੇ ਪ੍ਰਧਾਨ ਸਾਹਿਬ ਤੇ ਦੂਸਰੇ ਕਰਮਚਾਰੀ ਸਾਡੇ ਨਾਲ ਮੌਜੂਦ ਸੀ, ਇਹਨਾਂ ਨੇ ਦੱਸਿਆ ਵੀ ਸਾਨੂੰ ਕੀ ਕੀ ਸਮੱਸਿਆ ਆ ਰਹੀਆਂ ਤੇ ਕਦੋਂ ਤੋਂ ਅਸੀਂ ਇਹਨਾਂ ਸਮੱਸਿਆਵਾਂ ਨੂੰ ਵਾਰੀ-ਵਾਰੀ ਦੱਸ ਰਹੇ ਹਾਂ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਤੁਸੀਂ ਜੁੜੇ ਰਹੋ ਬਾਤਾਂ ਪੰਜਾਬ ਦੀਆਂ।